ਫਗਵਾੜਾ ਸ਼ਹਿਰ ਵਿੱਚ ਪੁਲਿਸ ਅਤੇ ਚੋਰ ਲੁਟੇਰਿਆਂ ਦੀ ਲੁਕਣ ਮੀਚੀ ਦਾ ਖੇਲ ਲਗਾਤਾਰ ਜਾਰੀ ਹੈ। ਪੁਲਿਸ ਵੱਲੋਂ ਮੁਸ਼ਤੈਦੀ ਦਿਖਾਉਣ ਦੇ ਬਾਵਜੂਦ ਵੀ ਲੁਟੇਰੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਮਾਮਲਾ ਸਿਨੇਮਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਰਾਤ ਵਿੱਚ ਚੋਰਾਂ ਨੇ ਚਾਰ ਦੁਕਾਨਾਂ ਦੇ ਜਿੰਦੇ ਤੋੜ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਇਸ ਮੌਕੇ ਦੁਕਾਨਦਾਰਾਂ ਨੇ ਕਿਹਾ ਕਿ ਚੋਰ ਸੀਸੀਟੀਵੀ ਕੈਮਰੇ ਵੀ ਆਪਣੇ ਨਾਲ ਲੈ ਗਏ। ਦੁਕਾਨਦਾਰਾਂ ਨੇ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ।
ਮਾਮਲਾ ਭਾਜੀ, ਚਾਰ ਕੁ ਵਜੇ ਫੋਨ ਆਇਆ ਆਪਾਂ ਨੂੰ ਉੱਪਲ ਦਾ, ਉੱਪਲ ਸਾਹਿਬ ਦਾ ਚਾਰ ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ ਹੂੰ
ਚਲੋ ਦੇ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ ਉੱਧਰ ਸਾ- ਸਾਡਾ ਸਾਹਮਣੇ ਸ਼ੋਪ ਦਾ ਵੀ ਅਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਚ ਭਾਜੀ ਉਹਨਾਂ ਨੇ ਚੱਕੇ ਹੋਏ ਸੀਗੇ ਅਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼, ਉੱਪਰ ਪਿਆ ਸੀਗਾ ਕੈਸ਼।
ਹੂੰ ਕਿੰਨਾ ਕੁ ਲੈ ਗਏ ਜੀ ਕੈਸ਼?
ਪਰਚੀਆਂ ਪਈਆਂ ਸੀ ਭਾਜੀ ਦਸ ਕੁ ਹਜ਼ਾਰ ਰੁਪਏ ਦੀਆਂ, ਦਸ ਕੁ ਹਜ਼ਾਰ ਦਾ ਕੈਸ਼ ਪਿਆ ਸੀਗਾ ਅਤੇ ਉਹ ਲੈ ਗਏ ਭਾਜੀ।
ਹੂੰ
ਬਾਕੀ ਦੇਖਦੇ ਹਾਂ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਆ?
ਇੱਧਰਲਾ ਕੈਮ ਹਾਂਜੀ, ਸੀ ਸੀ ਟੀ ਵੀ ਕੈਮਰੇ 'ਚ ਆਏ ਹੋਏ, ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਅਤੇ ਬਾਕੀ ਆਪਣੇ ਇੱਧਰ ਦੁਕਾਨ 'ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹਾਂ।
ਹਾਂਜੀ।
ਇਹ ਮਾਮਲਾ ਸਾਨੂੰ ਚਾਰ ਵਜੇ ਫੋਨ ਆਇਆ ਉੱਪਲ ਸਾਹਿਬ ਦਾ ਵੀ ਇੱਦਾਂ ਕਰਕੇ ਵੀ ਕਿ ਤੁਹਾਡੀ ਦੁਕਾਨਾਂ ਦੇ ਚਾਰ ਦੁਕਾਨਾਂ ਦੇ ਮਤਲਬ ਸ਼ਟਰ ਟੁੱਟੇ ਆ, ਤੁਸੀਂ ਆ ਜਾਓ ਦੁਕਾਨ 'ਤੇ।
ਹੂੰ
ਦੁਕਾਨ 'ਤੇ ਆ ਕੇ ਦੇਖਿਆ ਤਾਂ ਤੁਹਾਡੇ ਸਾਹਮਣੇ ਆ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਨੁਕਸਾਨ ਇਹ ਤਾਂ ਦੇਖ ਕੇ ਪਤਾ ਲੱਗਣਾ ਹੈਗਾ, ਹਜੇ ਤਾਂ।
ਕੋਈ ਕੈਸ਼ ਵਗੈਰਾ ਵੀ ਲੈ ਗਿਆ?
ਕੈਸ਼ ਨਹੀਂ।
ਸਾਨੂੰ ਚਾਰ ਵਜੇ ਫੋਨ ਆਇਆ ਬਾਜ਼ਾਰ 'ਚੋਂ ਵੀ ਦੁਕਾਨ 'ਤੇ ਚੋਰੀ ਹੋ ਗਈ ਹੈ। ਜਦੋਂ ਮੈਂ ਆਇਆ ਤੇ ਦੇਖਿਆ ਤੇ ਚਾਰ ਦੁਕਾਨਾਂ ਦੇ ਸ਼ਟਰ ਟੁੱਟੇ ਹੋਏ ਸੀਗੇ, ਚੱਕੇ ਹੋਏ ਸੀ ਜੈਕ ਜਿਹੇ ਨਾਲ। ਤਾਂ ਮੈਂ ਆ ਕੇ ਦੇਖਿਆ ਆਪਣੀ ਦੁਕਾਨ 'ਤੇ, ਪਹਿਲਾਂ ਮੈਂ ਬੱਤੀਆਂ ਬੱਤੀਆਂ ਜਗਾਈਆਂ ਤਾਂ ਮੇਰਾ ਗੱਲਾ ਚੱਕਿਆ ਹੋਇਆ ਸੀ। ਗੱਲੇ 'ਚ ਪੈਸੇ ਸੀਗੇ ਪੰਜ ਛੇ ਹਜ਼ਾਰ ਰੁਪਏ ਦਾ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ?
ਦੋ ਕੈਮਰੇ ਲਾ ਕੇ ਲੈ ਗਏ।
ਉਧਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਸਰ
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਸ਼- ਇੱਕ ਦੋ ਦੁਕਾਨ ਦੇ ਸ਼ਟਰ ਟੁੱਟੇ ਸੀ। ਮੌਕੇ 'ਤੇ ਅਸੀਂ ਆਏ ਤੇ ਜਾ ਕੇ ਮੌਕਾ ਚੈੱਕ।
ਸਰ ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਜੋ ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਬਣ- ਕਾਰਵਾਈ ਬਣ ਜਿਹੜੀ ਬਣਦੀ ਹੋਈ ਬਾਕੀ ਕਰਾਂਗੇ।
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ ਹਾਂ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।